ਅੱਜ ਅਸੀਂ ਰਸਤੇ ਦੇ ਵਿੱਚ ਲੰਘੇ ਜਾ ਰਹੇ ਸੀ ਤੇ ਇੱਧਰਲੇ ਪਾਸੇ ਸਾਡੀ ਇੱਕ ਨਿਗਾਹ ਪਈ। ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਦਿਖਾ ਦੇ, ਜਿਹੜੇ ਪ੍ਰਵਾਸੀ ਮਜ਼ਦੂਰ ਹੁੰਦੇ ਆ ਸਾਡੇ, ਝੋਨਾ ਲਾਉਣ ਆਉਂਦੇ ਆ ਜਾਂ ਹੋਰ ਕੰਮ ਕਰਨ ਲਈ ਸਾਡੇ ਪੰਜਾਬ ਦੇ ਵਿੱਚੋਂ ਯੂਪੀ ਬਿਹਾਰ ਤੋਂ ਇਹ ਪ੍ਰਵਾਸੀ ਮਜ਼ਦੂਰ ਆਉਂਦੇ ਆ, ਤੇ ਇਹ ਲੋਕ ਬੜੇ ਮਿਹਨਤਕਸ਼ ਲੋਕ ਹੈ। ਜਿਹੜੀ ਕਣਕ ਕਿਸਾਨ ਦੀ ਕੁਛ ਹੀ ਦਿਨ ਪਹਿਲਾਂ ਮੱਚ ਕੇ ਸੜ ਕੇ ਸੁਆਹ ਹੋ ਗਈ ਸੀ, ਆ ਕਣਕ ਮੱਚ ਗਈ ਸੀ ਸਾਰੀ, ਖੜੀ ਕਣਕ ਨੂੰ ਅੱਗ ਲੱਗ ਗਈ ਤੇ ਕਣਕ ਜਿਹੜੀ ਕਣਕ ਹੈ, ਕਿਸਾਨ ਨੇ ਆਖਿਆ ਵੀ ਇਹ ਤਾਂ ਸੁਆਹ ਬਣ ਗਈ, ਇਹਦੇ ਵਿੱਚ ਹੁਣ ਕੁਛ ਨਹੀਂਗਾ। ਇਹ ਵੇਖੋ ਵੀ ਮੱਚੀ ਸੜੀ ਕਣਕ ਵੀ ਕਿਸੇ ਕੰਮ ਆ ਸਕਦੀ ਹੈ। ਇਹਨਾਂ ਮਜ਼ਦੂਰਾਂ ਨੇ ਝਾੜੂ ਲਿਆਂਦੇ ਆ, ਵੱਡੇ ਝਾੜੂ, ਤੇ ਕੈਮਰਾਮੈਨ ਨੂੰ ਕਹਿਣਾ ਉਹ ਦਿਖਾਵੇ, ਉਹ ਦੂਰ ਤੱਕ ਵੇਖੋ ਤੁਸੀਂ ਵਾਹਣਾਂ ਦੇ ਵਿੱਚ ਕਿਵੇਂ ਇਹਨਾਂ ਦੀਆਂ ਔਰਤਾਂ, ਬੱਚੇ ਸਾਰੇ ਇਹ ਨਾਲ ਰਲ ਕੇ, ਘੱਟ ਤੋਂ ਘੱਟ ਜੇ ਮੈਂ ਗੱਲ ਕਰਾਂ ਇਹ 60-70 ਜਣੇ ਹੋਣਗੇ ਜਿਹੜੇ ਕਣਕ ਨੂੰ ਇਕੱਠਾ ਕਰ ਰਹੇ ਆ। ਇਹ ਕਹਿੰਦੇ ਜਿਹੜੀ ਮੱਚੀ ਸੜੀ ਕਣਕ ਹੈ ਉਹ ਵੀ ਕੰਮ ਆਉਂਦੀ ਹੈ, ਪਰ ਮਿਹਨਤ ਹੈ, ਇਹ ਲੋਕ ਮਿਹਨਤ ਕਰ ਰਹੇ ਆ। ਇਹਨਾਂ ਨੇ ਵਾਹਣ ਦੇ ਵਿੱਚੋਂ ਸਾਰੀ ਜਿਹੜੀ ਕਣਕ ਇਕੱਠੀ ਕੀਤੀ ਹੈ। ਅੱਗੇ ਚੱਲਦੇ ਹਾਂ ਆਪਾਂ, ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਜਿਹੜੀ ਇਹ ਕਣਕ ਹੈ ਮੱਚੀ ਸੜੀ ਤੇ ਕਾਸ ਦੇ ਕੰਮ ਆਉਂਦੀ ਹੈ। ਇਹਨਾਂ ਦੇ ਨਾਲ ਸਾਰਾ ਪੁੱਛਾਂਗੇ, ਗੱਲਬਾਤ ਕਰਾਂਗੇ। ਜਿਹੜੀਆਂ ਕੁਝ ਬੱਲੀਆਂ ਪਈਆਂ ਨਾ ਵਿੱਚ, ਜਿਵੇਂ ਕਿ ਅੱਧ ਸੜੀ ਕਹਿ ਦਿੰਦੇ ਆਪਾਂ ਵੀ ਅੱਧ ਸੜੀ ਜੀ ਕਣਕ ਹੈ ਤੇ ਉਹ ਪਈ ਆ, ਤੇ ਇਹ ਲੋਕ ਜਿਹੜੇ ਪ੍ਰਵਾਸੀ ਮਜ਼ਦੂਰ ਆ ਇਹ ਇਕੱਠੀ ਕਰ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਵੇਖੋ ਮਿਹਨਤ ਆ, ਇਹਨਾਂ ਨੇ ਮਿਹਨਤ ਦੇ ਨਾਲ ਵੇਖੋ ਪੂਰਾ ਵਾਹਣ ਰੜਾ ਕੱਢਤਾ, ਜਮਾਂ ਐ ਸਾਫ਼ ਕਰਤਾ, ਰੜਾ ਕੱਢਤਾ, ਇੱਕ ਦਾਣਾ ਵੀ ਨਹੀਂ ਛੱਡਿਆ।
ਬਿਲਕੁਲ ਸਾਫ਼ ਕਰਤਾ ਜੀ, ਬਿਲਕੁਲ। ਬਿਲਕੁਲ।
ਤੇ ਕਿਸਾਨਾਂ ਦੇ ਨਾਲ ਜਿਹੜੀ ਹੋਈ ਸੀ ਬਹੁਤ ਮੰਦਭਾਗੀ ਖਬਰ ਸੀ। ਕਿਸਾਨਾਂ ਨੇ ਪੁੱਤਾਂ ਵਾਂਗੂ ਫਸਲਾਂ ਇਹ ਪਾਲੀਆਂ ਹੋਈਆਂ ਸੀ। ਇਹ ਮਜ਼ਦੂਰ ਆ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। कहाँ से रहने वाले हो?
बिहार से।
बिहार से?
हाँ।
ये ਕਣਕ इकट्ठी कर रहे हो, ये क्या काम आएगी?
ये आएगा, कोई पशु तशु का चारा में बनेगा, पशु के लिए।
पशु का चारा बनेगा। इसमें ਕਣਕ का दाना ही दाना है सारा है?
दाना ये।
आधा सड़ा हुआ है ना।
हाँ।
इतना भी नहीं सड़ा। ਜੇ ਗੱਲ ਕਰੀਏ, ਕੈਮਰਾਮੈਨ ਨੂੰ ਕਹਿਣਾ ਨੇੜੇ ਕਰਕੇ ਦਿਖਾ ਦੇ।
ਕਣਕ ਜਿਹੜੀ ਹੈਗੀ ਪੂਰੀ ਦਿਖਦੀ ਪਈ ਆ, ਵੇਖੋ।
ਹਾਂ, ਦਿਸਦੀ ਪਈ ਆ। ਇਹ ਗੱਲ ਕਰ ਮਿਹਨਤ ਦੇ ਨਾਲ ਆ ਸਾਰਾ ਕੁਝ। ਇਹ ਮਿਹਨਤ ਕਰ ਰਹੇ ਆ ਵਿਚਾਰੇ, ਗਰੀਬ ਆ ਇਹ, ਬਿਹਾਰ ਚੋਂ ਆਇਆ, ਕੋਈ ਯੂਪੀ ਚੋਂ ਆਇਆ। ਇਹ ਕਿਆ ਰੇਟ ਵਿਕਤੀ ਹੈ?
ये 10-15 रुपये बिकती है।
10-15 ਰੁਪਏ ਕਿਲੋ ਵਿਕ ਜਾਂਦੀ ਹੈ।
हाँ।
ਕਿੱਥੇ ਵੇਚਦੇ ਆ ਫਿਰ, ਕਿਹੜੇ ਸ਼ਹਿਰ 'ਚ?
और मोगा जाता है ये।
ਜ਼ਿਆਦਾ ਮੋਗਾ ਵਿਕਦੀ ਪਈ ਆ?
हाँ, लुधियाना भी बिकता है।
ਹਾਂ, ਫਿਰ ਜਦੋਂ ਤੁਸੀਂ ਇੱਥੇ ਇਕੱਠੀ ਕਰਨ ਲੱਗਦੇ ਆ, ਫਿਰ ਤੁਸੀਂ ਇੱਥੋਂ ਦੇ ਮਾਲਕ ਨੂੰ ਪੁੱਛਿਆ ਵੀ ਅਸੀਂ ਕਣਕ ਇਕੱਠੀ ਕਰ ਲਈਏ?
नहीं, ये तो अब तो ये बाही बाही कर रहा है खेतों का, तो कौन इसको।
ਅੱਛਾ, ਪੁੱਛਣ ਦੀ ਲੋੜ ਹੀ ਨਹੀਂ ਹੈਗੀ ਵੀ ਉਹਨਾਂ ਲਈ ਤਾਂ ਕਿਸੇ ਕੰਮ ਨਹੀਂ ਲਈ ਹੈ ਨਹੀਂ।
ਕਿਸਾਨ ਨਾਲ ਗੱਲਬਾਤ ਹੋ ਗਈ ਸੀ?
हाँ, बोला तुसी इकट्ठी कर लो, खा लो,
हाँ।
ਹੂੰ।
2-4 रुपये बना लो, इससे मेरे को कोई लोड नहीं है।
ਲੋੜ ਨਹੀਂ। ਕਿੰਨੀ ਇਕੱਠੀ ਕਰ ਲੈਂਦੇ ਹੋ ਤੁਸੀਂ?
कितना करेगा, एक दो गट्टा कर लेता हूँ।
सुबह कितने बजे आए हैं?
सुबह 8 बजे।
8 बजे। शाम को कितने बजे आएंगे?
जाएंगे 4-5 बजे।
4 बजे, 5 बजे जाएंगे। जो परिवार है, बच्चे भी साथ आए सारे?
सारे बच्चे साथ रहे हैं।
ਤੁਸੀਂ ਇੱਥੇ ਟੋਟਲ ਕਿੰਨੇ ਜਾਣੇ ਆਏ ਹੋ?
इधर तो बहुत है, 40-50 इधर घूम रहा है।
50 ਆਦਮੀ ਹੈ ਤੁਹਾਡੇ ਸਾਥ ਨਾਲ। ਇਹ ਇੱਥੇ ਵੀ ਇਕੱਠੀ ਕਰੇ ਤੇ ਹੋਰ ਖੇਤਾਂ 'ਚ ਵੀ ਜਾਂਦੇ ਹੋ?
वो कोई जिसमें मिलता है थोड़ा, इसमें थोड़ा, उसमें थोड़ा सा, उधर सारे पास इकट्ठे कर ले करता है।
ਸਾਰੀ ਇਕੱਠੀ ਕਰ ਲੈਂਦੇ ਆ।
ਪਹਿਲਾਂ ਤੁਸੀਂ ਪਤਾ ਕਰਦੇ ਹੋ ਵੀ ਕਿੱਥੇ ਕਿੱਥੇ ਅੱਗ ਲੱਗੀ ਖੇਤ 'ਚ, ਫਿਰ ਉੱਥੇ ਜਾ ਕੇ ਇਕੱਠੀ ਕਰਦੇ ਹੋ। ਦੂਰ ਨੇੜੇ ਵੀ ਚਲੇ ਜਾਂਦੇ ਹੋ?
हाँ, दूर जाते हैं, जिधर जिधर मिलता है दाना उधर जाते इकट्ठे करने।
ਤੁਹਾਡੇ ਨਾਲ ਦੇ ਹੋਰ ਵੀ ਭਾਈ ਹੋਣਗੇ ਜਿੱਦਾਂ ਐ ਕਿ
है, उधर है, पेड़ के पास बहुत बैठा है।
ਅੱਛਾ, ਕੱਲੇ ਪਸ਼ੂਆਂ ਦਾ ਹੀ ਚਾਰਾ ਬਣਦਾ ਕਿ ਹੋਰ ਵੀ ਕੰਮ ਆਉਂਦੀ ਕਾਸੇ?
क्या पता क्या बनता है उसमें, मेरे को पता नहीं है।
ਜੈਸੇ ਮੱਛੀ ਕੋ?
मेरे को पता नहीं है क्या करता है।
ਨਹੀਂ ਪਤਾ।
ਹਾਂ,
मच्छी का,
ਮੱਛੀ ਕਾ ਕਿਆ?
मच्छी का चारा।
ਮੱਛੀ ਕਾ ਵੀ ਮਤਲਬ ਕਿ ਜੋ ਖਾਣਾ ਦਾਣਾ ਹੁੰਦਾ ਉਹ ਵੀ ਇੱਥੋਂ ਹੀ ਤਿਆਰ ਹੁੰਦਾ?
हाँ,
ਅੱਛਾ, ਤੇ ਕਿੰਨੀ ਕੁ ਇਕੱਠੀ ਕਰ ਲੈਂਦੇ ਹੋ ਸਾਰਾ ਦਿਨ?
सारा दिन में 2-3 घंटा हो जाता है।
ਦੋ ਤਿੰਨ ਗੱਟਾ ਇੱਕ ਕਿੰਨੇ ਵਾਹਨ ਦੇ ਵਿੱਚੋਂ?
2-3 बंडे में।
ਇਹਦੇ ਚ ਵੇਖੋ ਮਿਹਨਤ ਆ, ਮਿਹਨਤ ਦੇ ਨਾਲ ਵੇਖੋ ਵਿਚਾਰੇ ਇਕੱਠੀ ਕਰ ਰਹੇ ਆ, ਤੜਕੇ ਤੋਂ ਆਏ ਆ, ਸ਼ਾਮ ਨੂੰ ਜਾਣਗੇ। ਝਾੜੂ ਆ ਬਾਈ ਦੇ ਹੱਥ 'ਚ। ਇਹ ਤੁਸੀਂ ਮੀਆਂ ਬੀਬੀ ਹੋ?
हाँ, मियाँ बीवी है।
ਬੱਚੇ ਵੀ ਸਾਥ ਮੇ ਆਏ ਆ?
हाँ, बच्चे भी साथ में है।
ਬੱਚੇ ਔਰ ਦੂਸਰੇ ਬਾਣ ਮੇ ਲੱਗੇ ਆ?
नहीं, बच्चे गए पानी लाने के।
रोटी पानी खा रहा है, पानी पुनी पीने।
ਹੂੰ
ਆਪਕੇ ਪੜੋਸੀ ਸਾਥ ਆਏ ਹੋਂਗੇ ਰਲ ਮਿਲ ਕੇ ਸਭ?
हाँ, पड़ोसी है, सब बैठा है उधर में
ਹੂੰ
ਹੂੰ
पेड़ पर के पास।
ਜੀ, ਔਰ ਵੀ ਗੱਲ ਕਰਾਂਗੇ ਇਹਨਾਂ ਦੇ ਸਾਥ ਦੇ ਜੋ ਬੱਚੇ ਆ ਨਾਲ ਆਏ ਆ, ਉਧਰ ਬੈਠੇ ਆ। ਚਾਹ ਪਾਣੀ ਕਹਿੰਦੇ ਸੀ ਇੱਥੇ ਹੀ ਬਣਾ ਲੈਂਦੇ ਆ, ਰੋਟੀ ਪਾਣੀ ਸੁਬਾਹ ਲੈ ਕੇ ਆਉਂਦੇ ਪ੍ਰਧਾਨ ਜੀ ਨਾਲ ਇਹ, ਤੇ ਇੱਥੇ ਆ ਕੇ ਇਹ ਕਰਦੇ।
ਹੂੰ ਬਿਲਕੁਲ ਜੀ, ਬਿਲਕੁਲ। ਦੇਖੋ ਤਾਰਾ ਜੀ, ਇੱਕ ਗੱਲ ਹੋਰ ਵੀ ਹੈ, ਦੇਖੋ ਇਹਨਾਂ ਨੇ ਜਮਾਂ ਜਿਹੜਾ ਹੈਗਾ ਇਹ ਝਾੜੂਆਂ ਦੇ ਨਾਲ ਬਿਲਕੁਲ ਜਿਹੜੀਆਂ ਕਿਆਰੀਆਂ ਸਾਫ਼ ਕਰਕੇ ਕੱਲਾ ਕੱਲਾ ਦਾਣਾ ਇਕੱਠਾ ਕਰ ਲਿਆ, ਹਨਾ ਜੀ?
ਬਿਲਕੁਲ ਬਿਲਕੁਲ।
ਹਾਂ, ਦੇਖੋ ਆਪਾਂ ਕਹਿੰਦੇ ਆ ਵੀ ਕੰਮ ਨਹੀਂ ਹੈਗਾ, ਇਹਨਾਂ ਨੇ ਮਿੱਟੀ ਦੇ ਵਿੱਚੋਂ ਵੀ ਕੰਮ ਕੱਢ ਲਿਆ।
ਆਹ ਵੇਖੋ ਕਿਰਨ ਜੀ, ਕਿਰਨ ਜੀ, ਆ ਵੇਖਿਓ, ਇਹਨੇ ਜਿਹੜੀ ਆ ਬੱਲੀਆਂ ਪਈਆਂ ਨਾ, ਇਹ ਬੱਲੀਆਂ ਵੇਖੋ, ਕਿਸਾਨ ਦੇ ਪੁੱਤਾਂ ਵਾਂਗੂ ਪਾਲੀ ਸੀ, ਵਿਚਾਰਾ ਦਿਲ ਟੁੱਟ ਗਿਆ ਤੇ ਉਹਨੇ ਆਖਿਆ ਵੀ ਮੈਂ ਹੁਣ ਕਿੱਥੋਂ ਇਕੱਠੀ ਕਰਾਂ।
ਹੂੰ ਹੂੰ ਬਿਲਕੁਲ। ਹੂੰ
ਤੇ ਤੁਸੀਂ ਆਹ ਵੇਖੋ, ਆਪਾਂ ਭੋਰ ਕੇ ਦਿਖਾਉਂਦੇ ਆ। ਤੇ ਦਾਣੇ 'ਚ ਮਿਹਨਤ ਕਰਦਾ ਬੰਦਾ ਤੇ ਸਭ ਕੁਛ ਹੈ, ਮਿਹਨਤ ਰੰਗ ਵਿਖਾਉਂਦੀ ਆ, ਹਨਾ?
ਬਿਲਕੁਲ ਜੀ, ਬਿਲਕੁਲ। ਦੇਖੋ ਉਵੇਂ ਦੇ ਉਵੇਂ ਦਾਣੇ ਪਏ ਆ ਹੈਗੇ ਆ।
ਇਹ ਉਵੇਂ ਪਏ ਆ ਇਹ ਦਾਣੇ, ਕੰਮ ਆ ਸਕਦੇ ਪਸ਼ੂਆਂ ਨੂੰ, ਜਿਵੇਂ ਦਾਣਾ ਦਾਲਣਾ ਆਪਾਂ ਘਰੇ ਪਾ ਸਕਦੇ ਆ। ਕਣਕਾਂ ਜਾਣੀ ਕਿ ਸਾਰੀ ਕਣਕ ਮੱਚੀ ਨਹੀਂ, ਉੱਤੋਂ ਨਾੜ ਮੱਚ ਗਿਆ ਨਾ।
ਬਿਲਕੁਲ। ਮੈਨੂੰ ਲੱਗਦਾ ਹੀ ਨਹੀਂ ਹੈਗਾ ਵੀ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਇੱਧਰਲੀ ਕੋਈ ਕੰਮ ਕਰਕੇ ਖੁਸ਼ ਹੈ, ਨਹੀਂ ਤਾਂ ਉਹ ਵੀ ਇਕੱਠੀ ਕਰਕੇ ਆਪਣੇ ਵੀ ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਆ। ਜੇ ਗੱਲ ਕਰੀਏ ਤਾਂ ਆਪਾਂ ਮੁੱਲ ਲੈਣੇ ਹੈਗੇ ਆ।
ਬਿਲਕੁਲ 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 ਬਿਲਕੁਲ, ਇਹ ਕੰਮ ਆ ਸਕਦੀ ਆ ਜੇਕਰ ਇਹ ਲੋਕ ਇਕੱਠੀ ਕਰਕੇ ਵੇਚਣਗੇ ਤੇ ਜਿਹੜੇ ਸਾਡੇ ਕਿਸਾਨ ਵੀਰ ਹੈ ਉਹ ਵੀ ਇਸ ਨੂੰ ਇਕੱਠੀ ਕਰਕੇ ਵੇਚ ਸਕਦੇ ਆ।
ਹੂੰ ਵੇਚਣਗੇ ਤਾਂ
ਪਰ ਉਹਨਾਂ ਦਾ ਦਿਲ ਹੀ ਇੰਨਾ ਟੁੱਟ ਗਿਆ, ਉਹ ਕਹਿੰਦੇ ਛੱਡੋ ਵੀ ਆਪਣੇ ਕਰਮਾਂ 'ਚ, ਹਾਂ ਸੁਆਹ ਹੋ ਗਈ, ਆਪਣੇ ਤਾਂ ਕਰਮਾਂ 'ਚ ਹੀ ਹੈ ਨਹੀਂ ਸੀ।
ਬਿਲਕੁਲ। ਉਹਨਾਂ ਦੇ ਲਈ ਤਾਂ ਸਵਾਈ ਹੋ ਗਈ ਆ ਜਮਾਂ ਦੀ ਕਣਕ।
ਪਰ ਕਹਿੰਦੇ ਨਾ ਕਰਮਾਂ ਤੋਂ ਬਿਨ ਕੁਛ ਨਹੀਂ ਹੁੰਦਾ।
ਬਿਲਕੁਲ।
ਪਰ ਇਹਨੂੰ ਅੱਗ ਲੱਗਣੀ ਸੀ, ਕਿਸਾਨਾਂ ਦਾ ਨੁਕਸਾਨ ਹੋਣਾ ਸੀ, ਪਰ ਜਿਹੜੇ ਇਹ ਗਰੀਬ ਲੋਕ ਪ੍ਰਵਾਸੀ ਮਜ਼ਦੂਰ ਹੈ, ਇਹਨਾਂ ਨੂੰ ਵੀ ਇੱਕ ਮੌਕਾ ਮਿਲਣਾ ਸੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ
ਕੁਦਰਤ ਆ ਨਾ, ਕੁਦਰਤ ਜੋ ਕਰਦੀ ਆ। ਇੱਧਰ ਵੇਖੋ ਕਿਰਨ ਜੀ, ਆਹ ਸਾਰੀਆਂ ਬੱਲੀਆਂ ਸਹੀ ਪਈਆਂ, ਜਿੰਨੀਆਂ ਬੱਲੀਆਂ ਪਈਆਂ ਨਾ ਸਾਰੀਆਂ ਸਹੀ ਸਲਾਮਤ ਬੱਲੀਆਂ ਪਈਆਂ ਇਹ, ਪਰ ਮਿਹਨਤ ਦੇ ਨਾਲ ਆ, ਕਿਉਂਕਿ ਅਸੀਂ ਮਿਹਨਤ ਨਹੀਂ ਕਰਦੇ।
ਬਿਲਕੁਲ ਬਿਲਕੁਲ ਜੀ।
ਇਹਨਾਂ ਨੇ ਮਿਹਨਤ ਬਹੁਤ ਕਰੀ ਹੈ ਤੜਕੇ ਦਾ।
ਦੇਖੋ ਪ੍ਰਵਾਸੀਆਂ ਦਾ ਕਹਿਣਾ ਮੈਨੂੰ ਮੈਂ ਇਧਰਲੇ ਪਾਸੇ ਲਿਆਓ ਤਾਰਾ ਜੀ।
ਆਹ ਰੜਾ ਮੈਦਾਨ ਵੇਖੋ ਕਿਰਨਜੀਤ, ਆ ਵੇਖੋ।
ਦੇਖੋ ਜੇ ਗੱਲ ਕਰੀਏ ਤਾਂ ਇਧਰਲੇ ਪਾਸੇ ਜਮਾਂ ਹੀ ਕਣਕ ਜਿਹੜੀ ਹੈਗੀ ਆ ਉਵੇਂ ਹੀ ਪਈ ਹੈ ਕਿ ਮੈਨੂੰ ਲੱਗਦਾ ਹੈਗੀ ਹੈ ਕਿਲੋ 2 ਕਿਲੋ ਤੋਂ ਜ਼ਿਆਦਾ ਹੀ ਹੋਊਗੀ ਮੈਨੂੰ ਲੱਗਦਾ।
ਹੂੰ ਹੂੰ ਨਹੀਂ ਹੋਗੀ, 5 4-5 ਕਿਲੋ ਹੈਗੀ ਹੈ।
ਹਾਂ, ਦੇਖੋ, ਇੱਥੇ ਪੂਰੀ ਕਣਕ ਦਾ ਉਵੇਂ ਹੀ ਪਤਾ ਲੱਗਦਾ, ਲਓ ਇਹਨਾਂ ਨੇ ਛੱਟ ਕੇ ਕੱਢੀ ਹੋਈ ਹੈ ਇਹ।
ਹਾਂ, ਗੱਲ ਮਿਹਨਤ ਹੈ ਨਾ।
ਬੱਲੀਆਂ ਉਵੇਂ ਪਈਆਂ, ਇਹ ਕੁੱਟ ਕੇ ਹਲੇ ਇਹਦੇ ਚ ਵੀ ਮੈਨੂੰ ਲੱਗਦਾ ਕੱਢਣਗੇ ਇਹ।
ਹਾਂ, ਪਰ ਮਿਹਨਤ ਨਹੀਂ ਕਰਦੇ, ਇਹਨਾਂ ਨੇ ਮਿਹਨਤ ਕਰ ਰਹੀ ਹੈ, ਗੱਲ ਮਿਹਨਤ ਦੀ ਆ, ਹਨਾ। ਤੇ ਇੱਕ ਦੂਜੀ ਗੱਲ ਇੱਕ ਐ ਹੋਰ ਹੈ ਨਾ ਕਿਰਨਜੀਤ, ਇਹਨਾਂ ਦੇ ਤਾਂ ਆਪਦੇ ਬਾਲ ਬੱਚੇ ਨਾਲ ਰਲ ਕੇ ਚਲੋ ਥੋੜੀ ਹੈ ਬਾਹਲੀ ਹੋ ਇਕੱਠੀ ਕਰ ਲੈਣਗੇ। ਕਈ ਵਾਰ ਕਿਸਾਨ ਨੂੰ ਇਹਦੀ ਲੇਬਰ ਵੀ ਵੱਧ ਪੈਂਦੀ ਹੈ ਨਾ।
ਲੇਬਰ ਵੱਧ, ਬਿਲਕੁਲ ਜੀ, ਬਿਲਕੁਲ। ਹੁਣ ਦੇਖੋ, ਇਹ ਆਪ ਵੀ ਤਾਂ ਵਿਚਾਰੇ 50 60 ਜਾਣੇ ਮੂੰਹੋਂ ਕਹਿੰਦੇ ਪਏ ਵੀ ਅਸੀਂ ਆਏ ਆ, ਇਹ ਵੀ ਤਾਂ ਆਪਦਾ ਕੰਮ ਕਾਰ ਛੱਡ ਕੇ ਇੱਥੇ ਆਏ ਆ। ਚਲੋ ਜੇ 15 ਰੁਪਏ ਕਿਲੋ ਦੇ ਹਿਸਾਬ ਨਾਲ ਆ, ਫਿਰ ਵੀ ਜੇ ਗੱਲ ਕਰੀਏ 1000, 2000, 1500 ਦਿਹਾੜੀ ਤਾਂ ਪਾਉਂਦੇ ਹੀ ਆ ਨਾ ਇਹ ਵੀ ਤਾਂ। ਹਾਂ, ਦੇਖੋ ਨਿੱਕੇ ਨਿੱਕੇ ਬੱਚੇ ਨਾਲ ਲੈ ਕੇ ਆਏ ਗਰਮੀ ਦੇ ਵਿੱਚ, ਹਨਾ, ਛੋਟੇ ਛੋਟੇ ਬੱਚੇ ਹੈਗੇ ਆਪਦਾ।
ਗੱਲ ਕਰਦੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ, ਕਿੱਦਾਂ ਹੋ ਜੀ?
ਇਹ ਨਹੀਂ, ਇਹ ਗੱਲ ਨਹੀਂ ਕਰਨੀ ਇਹਨਾਂ ਨੇ। ਇੱਧਰ ਆ ਜਾਓ ਜੀ। ਬੱਚੇ ਆ ਇਹਨਾਂ ਦੇ ਨਾਲ ਆਏ ਆ। ਇਹ ਵੇਖ ਕਾਫੀ ਬੰਦੇ, ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਨਾ ਜ਼ੂਮ ਕਰਕੇ ਦੂਰ ਤੱਕ ਤਸਵੀਰਾਂ ਦਿਖਾ ਦੇ। ਇਹ ਸਾਰੇ ਵਾਹਣ ਐਨ ਰੜਾ ਕਰਤਾ ਇਹਨਾਂ ਨੇ ਮਾਰ ਮਾਰ ਕੇ ਝਾੜੂ, ਝਾੜੂ ਮਾਰ ਮਾਰ ਕੇ ਜਮਾ ਰੜਾ ਕਰਤਾ। ਤੇ ਮੈਂ ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਜ਼ੂਮ ਕਰਕੇ ਸਾਰੀਆਂ ਤਸਵੀਰਾਂ ਵਿਖਾ ਦੇ, ਇਹ ਕਿੰਨੀ ਦੂਰ ਤੱਕ ਫਿਰਦੇ ਆ ਵਾਹਣਾਂ ਦੇ ਵਿੱਚ, ਖੇਤਾਂ ਦੇ ਵਿੱਚ। ਇਹ ਮਿਹਨਤ ਕਸ ਲੋਕ ਆ। ਕਿਵੇਂ ਬਾਪੂ, ਠੀਕ ਹੋ? ਹੈਂ, ਕਿੱਥੋਂ ਦੇ ਰਹਿਣੇ ਵਾਲੇ ਹੋ?
बिहार का।
ਬਿਹਾਰ ਦੇ। ਕਿਤਨੇ ਵਜੇ ਆਏ ਸੁਬਹ?
सुबह करीब 8-9 बजे।
8-9 ਵਜੇ। ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਜਿਹੜੀਆਂ ਬੱਲੀਆਂ ਦੇ ਵਿੱਚ ਕਣਕ ਹੈਗੀ, ਆਪਾਂ ਇਕੱਠੀਆਂ ਕਰ ਲਈਏ, ਆਪਣੇ ਕੰਮ ਆਊਗੀ?
वो ऐसे जो जा रहा था भूंज भूंज के ना बंदा सब, वही बोला कि चला जाओ उधर, इकट्ठा कर लो।
ਕਾਹਦੇ ਕੰਮ ਆਉਂਦੀ ਹੈ ਬਾਪੂ ਜੀ ਫਿਰ ਇਹ ਕਣਕ ਜਿਹੜੀ ਤੁਸੀਂ ਸੜੀ ਇਕੱਠੀ ਕਰਦੇ ਹੋ?
इकट्ठे करके खाने के रोटी वाटी नहीं मिलता।
ਹਾਂਜੀ।
खाने गरीब बंदा है ना।
ਅੱਛਾ, ਤੁਸੀਂ ਇਹਨੂੰ ਖਾਣ ਲਈ ਵੀ ਵਰਤ ਲੈਂਦੇ ਹੋ?
हाँ, खाने में ही खा लेते हैं रोटी।
ਅੱਛਾ, ਤੇ ਇਹਨੂੰ ਵੇਚ ਵੀ ਦਿੰਦੇ ਹੋ ਤੁਸੀਂ?
और जो माड़ा मोटा बेच देते हैं खाने के बाद।
ਜੀ ਜੀ।
ਜੀ।
ਸਿਖਰ ਦੁਪਹਿਰਾ, ਗਰਮੀ ਬਹੁਤ ਜ਼ਿਆਦਾ ਹੈ, ਪੈ ਰਹੀ ਹੈ ਤੇ ਇਹ ਆ ਛੋਟੇ ਛੋਟੇ ਬੱਚੇ ਆ, ਇਹਨਾਂ ਦੇ ਪਾਣੀ ਭਰ ਕੇ ਲਿਆਏ ਆ, ਕੋਈ ਕੁਛ ਭਰ ਕੇ ਲਿਆਇਆ। ਕਿੱਥੋਂ ਲੈ ਕੇ ਆਏ ਪਾਣੀ? ਪਾਣੀ ਲੈ ਕੇ ਆਏ? ਕਿੱਥੋਂ ਲੈ ਕੇ ਆਏ ਪਾਣੀ? ਪਾਣੀ ਲੈ ਕੇ ਆਇਆ, ਪਾਣੀ ਭਰ ਕੇ ਲੈ ਕੇ।
ਇੰਨੀ ਗਰਮੀ ਆ ਤੇ ਨੰਗੇ ਪੈਰ, ਹਨਾ। ਦੇਖੋ ਜੀ, ਇਹਨੂੰ ਕਹਿੰਦੇ ਆ ਕਮਾਈ ਕਰਨਾ, ਹਨਾ, ਮਿਹਨਤ ਕਰਨਾ। ਦੇਖੋ ਨੰਗੇ ਪੈਰ ਆਪਦੇ ਮਾਂ ਪਿਓ ਲੱਗੇ ਪਏ ਉਹਨਾਂ ਦੇ ਕੰਮ, ਉਹਨਾਂ ਵਾਸਤੇ ਪਾਣੀ ਲੈ ਕੇ ਜਾਂਦੇ ਆ, ਬਿੰਦੇ ਬਿੰਦੇ ਦੂਰ ਤੋਂ ਲੈ ਕੇ ਆਉਂਦੇ ਆ। ਦੇਖੋ ਗਰਮੀ ਆ, ਪਿਆਸ ਲੱਗਦੀ ਆ, ਪਾਣੀ ਬਿੰਦੇ ਬਿੰਦੇ ਮੁੱਕਦਾ ਪਿਆ, ਹਨਾ।
ਉਹ ਗੱਲ ਹੋ ਗਈ ਨਾ, ਕਹਿੰਦੇ ਕਿ ਪੁੱਤੀ ਪੁੱਤੀ ਭਾਗ ਤੇ ਕੋਈ ਲਿਆਵੇ ਲੱਕੜੀਆਂ ਤੇ ਕੋਈ ਲਿਆਵੇ ਸਾਗ। ਕਹਿੰਦੇ ਜੀ ਬੱਚੇ ਆ ਨਾ, ਬੱਚੇ ਸਾਰੇ ਅਲੱਗ-ਅਲੱਗ, ਕੋਈ ਪਾਣੀ ਦੀਆਂ ਬੋਤਲਾਂ ਦੂਰੋਂ ਭਰ ਕੇ ਲਿਆਉਂਦਾ। ਤੇ ਇੱਕ ਵਾਹਣ ਵੇਖੋ ਤੁਸੀਂ ਬਣਾਤਾ ਕਰਨ ਹੈਂ, ਐ ਰੜਾ ਕਰਤਾ ਜਮਾਂ। ਪਾਣੀ, ਇਤਨਾ ਪਾਣੀ?
वो बम्बी ते।
ਬੰਬੀ ਤੋਂ ਲੈ ਕੇ ਆਏ ਆ?
कितनी बोतल है पानी की?
दो बोतल है, एक डब्बा है।
ਅੱਛਾ, ਗਿੱਲੀ ਬੋਰੀ ਕਰਕੇ ਲਿਆਂਦਾ ਵੀ ਪਾਣੀ ਠੰਡਾ ਰਹੂਗਾ।
ਡੱਬਾ ਹੈ ਪਾਣੀ।
हाँ।
ਦੇਖੋ ਜੀ, ਇਹ ਵੀ ਬਹੁਤ ਵਧੀਆ, ਹਨਾ।
ਇੱਧਰ ਦਿਖਾਇਓ ਕੈਮਰਾਮੈਨ ਨੂੰ ਕਹਿੰਦਾ। ਇਹ ਵੇਖੋ ਵਿਚਾਰਾ ਕਿੰਨੀਆਂ ਪਾਣੀ ਦੀਆਂ ਬੋਤਲਾਂ ਜਿਹੜੀਆਂ ਇਹ ਭਰ ਕੇ ਲਿਆ ਬੰਬੀ ਤੋਂ।
ਹਾਂ।
ਇਹ ਤੋਂ ਇਸ ਵੀਡੀਓ ਤੋਂ ਬੜੀ ਸੇਧ ਮਿਲਦੀ ਹੈ ਜੀ। ਵਾਕਈ ਇੱਥੋਂ ਯਕੀਨ ਹੈਗਾ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਹੈਗੇ ਬੜੇ ਮਿਹਨਤਕਸ਼ ਹੈ।
तत्ता हो जाता पानी, इस कारण से ये बोरी में रखते हैं।
ਅੱਜ ਫਿਰ ਕਿੰਨੀ ਕਣਕ ਇਕੱਠੀ ਕਰ ਲਈ ਜੀ ਤੁਸੀਂ ਸਵੇਰ ਤੋਂ? ਕਿੰਨੇ ਗੱਟੇ?
दो गट्टे करे हैं।
ਦੋ ਗੱਟੇ?
हाँ।
ਗਰਮੀ ਬਹੁਤ ਜ਼ਿਆਦਾ।
गर्मी ज़्यादा बहुत है।
ਫਿਰ ਵਿੱਚ ਦੀ ਆਰਾਮ ਵੀ ਕਰਨ ਲਈ ਵੀ ਆ ਜਾਂਦੇ?
आराम करते हैं छाँव में बैठ करके।
ਫਿਰ ਕਿਹੜੇ ਕੰਮ ਆਉਂਦੀ ਆ? ਅਸੀਂ ਵਾਰ-ਵਾਰ ਇਹੀ ਅਸੀਂ ਚਾਹੁੰਦੇ ਆ ਕਿ ਸਾਡੇ ਇੱਥੋਂ ਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਸੜੀ ਹੋਈ ਕਣਕ ਵੀ ਕਿਸੇ ਕੰਮ ਆਉਂਦੀ ਆ, ਹਨਾ? ਤੇ ਤੁਸੀਂ ਫਿਰ ਇਹਨੂੰ ਕੀ ਕਰਦੇ ਹੋ?
ये लेता है 4 रुपया, 5 रुपया किलो लेता है, तो बेचते हैं तो रोटी पानी चलता है, बच्चे बुच्चे के पालते हैं।
ਵੇਚ ਦਿੰਦੇ ਆ ਤੁਸੀਂ?
हाँ।
ਜਦੋਂ ਤੁਸੀਂ ਵੇਚਦੇ ਆ, ਤੁਹਾਨੂੰ ਪਤਾ ਤਾਂ ਹੋਊਗਾ ਵੀ ਇਹ ਕਾਹਦੇ ਕੰਮ ਆਉਂਦੀ ਗਾਂ, ਕਿੱਥੇ ਲੈ ਕੇ ਜਾਂਦੇ ਆ ਇਹਨੂੰ, ਕਿੱਥੇ?
ਇੱਥੇ ही बग्गे पुराना लेके जाते हैं।
ਕੀ ਕਰਦੇ ਆ ਇਹਦਾ?
ये थोड़ा बहुत भूंजते हैं, दाना दूना तक रोटी पानी चलते हैं।
ਇਹ ਕੰਮ ਕਾਹਦੇ ਆਉਂਦੀ ਹੈ? ਜਿਵੇਂ ਸੜੀ ਹੈ ਇਹ ਕਣਕ, ਮਤਲਬ ਕਿ ਇਹ ਪਸ਼ੂਆਂ ਵਾਸਤੇ ਚਾਰਾ ਬਣਦਾ ਹੈ ਜਾਂ ਕੀ ਬਣਦਾ?
वो पशु वास्ते, हाँ, चक्की में इसको पशुओं के वास्ते बना लेता है चारा।
ਦਾਣਾ ਬਣ ਜਾਂਦਾ।
दाना बन जाता।
ਦਾਣਾ ਬਣ ਜਾਂਦਾ ਜੀ।
ਇਹ ਪਤਾ ਹੀ ਗੱਲ, ਇਹ ਸਾਰਾ ਜਿਹੜੀਆਂ ਇਹ ਮੱਚੀ ਸੜੀ ਕਣਕ ਹੈ ਜਾਂ ਕੋਈ ਖਰਾਬ ਕਣਕ ਹੈ, ਜਿਹੜੀਆਂ ਸਾਡੀਆਂ ਚੱਕੀਆਂ ਵਾਲੇ ਆ, ਵੱਡੀਆਂ ਚੱਕੀਆਂ ਵਾਲੇ, ਮੈਂ ਛੋਟੀਆਂ ਵੀ ਨਹੀਂ ਨਹੀਂ, ਸਾਰੀਆਂ ਚੱਕੀਆਂ ਦੀ ਗੱਲ ਨਹੀਂ ਮੈਂ ਕਰਦਾ। ਕਈ ਚੱਕੀਆਂ ਵਾਲੇ ਇਹੋ ਜਿਹੇ ਆ ਵੀ ਉਹ ਚੰਗੀ ਕਣਕ ਨੂੰ ਕੱਢ ਲੈਂਦੇ ਆ, ਮਾੜੀ ਕਣਕ ਇਹਨਾਂ ਲੋਕਾਂ ਤੋਂ ਲੈ ਕੇ ਰੱਖ ਲੈਂਦੇ ਆ। ਜਦੋਂ ਮਾੜੀ ਕਣਕ ਲੈ ਕੇ ਰੱਖ ਲੈਂਦੇ ਆ, ਸਟਾਕ ਕਰਕੇ ਰੱਖ ਲੈਂਦੇ ਆ, ਤੇ ਉਹ ਚੰਗੀ ਕਣਕ ਗਾਂਹ ਵੇਚ ਦਿੰਦੇ ਆ ਤੇ ਮਾੜੀ ਵਿੱਚ ਰੱਖ ਲੈਂਦੇ ਆ, ਕਿਉਂ ਕੀਮਤ ਤਾਂ ਇਹਨਾਂ ਤੋਂ 10 ਰੁਪਏ ਕਿਲੋ ਲੈ ਲਈ ਤੇ ਵੇਟ ਤਾਂ ਗਾਂਹ ਉਹੀ ਵਿੱਚ ਮਿਲਾਤਾ, ਦਾਣੇ ਦੇ ਵਿੱਚ ਮਿਲਾਤੀ, ਹੋਰ ਕਰਤੀ, ਠੀਕ ਹੈ। ਬਹੁਤ ਕੁਝ ਚੱਲਦਾ ਘਪਲਾ, ਜਿਵੇਂ ਸੂੜੀ ਬਣਾਉਂਦੇ ਆ, ਬਹੁਤ ਕੁਝ ਚੱਲਦਾ।
ਪਤਾ ਹੀ ਨਹੀਂ ਲੱਗਦਾ। ਦੇਖੋ, ਖਾਕੀ ਰੰਗ ਦੀ ਸੂੜੀ ਦੇ ਵਿੱਚ ਆਪਾਂ ਕਹਿ ਦਿੰਦੇ ਆ ਸੱਤ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਜਾਂਦੀਆਂ ਹੈਗੀਆਂ, ਛੋਲੇ ਵਗੈਰਾ ਹੋ ਗਿਆ ਸਾਰਾ ਕੁਝ, ਤੇ ਵਿੱਚ ਹੀ ਇਦਾਂ ਦੀ ਕਣਕ ਵੀ ਮਿਕਸ ਕਰਕੇ ਰਲਾ ਦਿੰਦੇ ਆ।
ਸਰੋਂ ਹੀ ਪਾ ਦਿੰਦਾ ਹੈਗਾ।
ਸਰੋਂ ਪਾ ਦਿੰਦੇ, ਪਤਾ ਹੀ ਨਹੀਂ ਲੱਗਦਾ।
ਹਾਂ। ਹਾਂ, ਜੋ ਮਾੜਾ ਚੀਜ਼ ਹੈ ਉਹ ਪਾ ਕੇ ਬਣਾ ਦਿੰਦਾ ਪਸ਼ੂ ਨੂੰ ਚਾਰਾ, ਜੋ ਵਧੀਆ ਜੋ ਸਟਾਰਟ ਕਰ ਦਿੰਦਾ ਹੈਗਾ। ਹਾਂ।
वो अच्छी ਕਣਕ निकाल लेता ना।
हाँ।
उसके बाद अच्छी ਕਣਕ ਦੇ ਰੇਟ
ਹੁਣ ਤੋਂ ਲੈ ਕੇ ਕਿੰਨੇ ਖੇਤਾਂ ਦੇ ਵਿੱਚ ਤੁਸੀਂ ਕਣਕ ਇਕੱਠੀ ਕਰ ਚੁੱਕੇ ਹੋ?
बहुत खेत कर चुके हैं, ਪਚਗਰਾਈ ਦੇ उधर भी ਲੱਗਿਆ ਸੀਗਾ ਥਰਾਜ ਭਗਤਾ
ਕਿੰਨੀ ਦਿਹਾੜੀ ਪੈ ਜਾਂਦੀ ਹੈ ਜੇ ਗੱਲ ਕਰੀਏ?
ये तो अभी इकट्ठा करता हूँ तो ये हमसे तो रेट ਘੱਟ ਲੈਂਦਾ ਹੈਗਾ, 12-13 ਰੁਪਏ ਕਿਲੋ ਲੈ ਲੈਂਦਾ ਹੈਗਾ। ਉਹ ਤਾਂ ਗਾਹਾਂ 20, 22, 25 ਵੇਚਦਾ ਹੈਗਾ ਬਣਾ ਕੇ।
ਮਿਹਨਤ ਨਾ ਕਰਨ ਦੀ, ਮਿਹਨਤ ਨਾ। ਵੇਖੋ, ਇਹ ਲੋਕ ਤੜਕੇ ਦੇ ਆਏ ਆ। ਇਹ ਏਰੀਆ ਨਾ ਤਕਰੀਬਨ ਪੰਜ ਕਰਾਈ ਦਾ ਏਰੀਆ, ਮੇਰੇ ਹਿਸਾਬ ਨਾਲ ਕਾਫੀ ਜਿਹੜਾ ਸੜ ਗਿਆ ਸੀ, ਕਿਸਾਨਾਂ ਦਾ ਨੁਕਸਾਨ ਹੋਇਆ ਸੀ ਕਾਫੀ।
25,000 ਕਿੱਲਾ ਪੂਰਾ ਪੰਜਾਬ 'ਚ ਚੱਲਿਆ ਹੈਗਾ।
25,000?
25,000 ਕਿੱਲਾ।
तुम्हें क्या मालूम है अभी 25,000 कैसे, किसने बता दिया?
ਮੋਬਾਈਲ 'ਚ ਵੇਖਿਆ ਸੀਗਾ, ਮੋਬਾਈਲ 'ਚ ਵੇਖਿਆ ਸੀ। ਹਾਂ, ਮੋਬਾਈਲ 'ਚ ਵੇਖਿਆ ਸੀਗਾ ਕਿ ਇੰਨਾ ਇੰਨਾ 25,000 ਕਿੱਲਾ, ਸਮਾਚਾਰ 'ਚ ਖਬਰਾਂ 'ਚ ਬਤਾਉਂਦਾ ਸੀਗਾ ਕਿ 25,000 ਕਿੱਲਾ ਜਲਿਆ ਹੈਗਾ।
ਇਹ ਛੋਟੇ ਛੋਟੇ ਬੱਚੇ ਜਿਵੇਂ ਖੇਤਾਂ ਦੇ ਵਿੱਚ ਕਿ ਇਹ ਤੁਹਾਡੀ ਕੀ ਹੈਲਪ ਕਰਦੇ ਕਿ ਪਾਣੀ ਪੂਣੀ ਪਿਆਉਣ ਵਾਸਤੇ?
ਪਿਲਾਣ ਵਾਸਤੇ ਤਾਂ ਉੱਥੇ ਝੁੱਗੀ ਪਰ ਰੱਖ ਦੇਂਗੇ ਤੰਬੂ ਕੇ ਪਾਸ, ਜਵਾਕ ਜਵਾਕ ਲੈ ਕੇ ਭਾਗ ਜਾਂਦਾ ਬੰਦੇ।
जाता है, लेके भाग गया।
ਬਹੁਤ ਬੰਦੇ ਲੈ ਕੇ ਬੱਚੇ ਭਾਗ ਭਾਗ ਜਾਂਦਾ।
ਬੱਚੇ
ਹਾਂ, ਚੱਕ ਲੈਂਦਾ ਹੈਗਾ।
ਇੱਕ ਕਿਰਨਜੀਤ, ਇੱਕ ਮੈਂ ਗੱਲ ਇਹ ਕਹਿੰਦਾ ਸੀ ਕਿ ਆਹ ਵੇਖੋ, ਕੈਮਰਾਮੈਨ ਇੱਧਰ ਤਸਵੀਰ ਦਿਖਾਇਓ। ਇਹ ਵੇਖੋ ਗੁੱਡੀਆਂ, ਛੋਟੀਆਂ ਛੋਟੀਆਂ ਗੁੱਡੀਆਂ, ਤੇ ਸਾਡੇ ਬੱਚੇ ਏਸੀ ਤੋਂ ਬਾਹਰ ਨਹੀਂ ਨਿਕਲਦੇ। ਤੇ ਪੈਰਾਂ ਵਿਖਾਓ, ਜ਼ੂਮ ਕਰ, ਪੈਰ ਬਿਲਕੁਲ ਨੰਗੇ ਆ, ਪੈਰ ਬਿਲਕੁਲ ਨੰਗੇ ਆ ਤੇ ਸਿਰ ਤੇ ਕੁਛ ਨਹੀਂ ਗਾ। ਨਿੱਕੇ ਨਿੱਕੇ ਬੱਚੇ ਨਾਲ ਆਏ ਆ, ਇਹਨਾਂ ਦੇ ਵਿਚਾਰੇ ਮਿਹਨਤ ਕਰਦੇ ਆ। ਵੇਖੋ, ਕੋਈ ਪਾਣੀ ਭਰ ਲਿਆ, ਕੋਈ ਕੁਛ ਵੀ, ਸਾਰਿਆਂ ਦੇ ਪੈਰ ਨੰਗੇ ਆ ਤੇ ਥੱਲੇ ਵੇਖੋ ਧਰਤੀ ਕਿੰਨੀ ਗਰਮ ਹੈ।
ਇਹਨਾਂ ਦੀ ਚੱਪਲ ਕਾਹਤੋਂ ਨਹੀਂ ਪਵਾਈ ਹੋਈ?
ਚੱਪਲ ਦਿੰਦਾ ਹੈਗਾ।
ਉਧਰ।
ਰੱਖਦਾ ਨਹੀਂ ਹੈ। ਚੱਪਲ ਦਿੰਦਾ ਹੈਗਾ, ਬਹੁਤ ਦਿੰਦਾ ਖਰੀਦ ਖਰੀਦ ਚੱਪਲ, ਰੱਖਦਾ ਨਹੀਂ ਹੈ। ਨਿਆਣਾ ਹੈ, ਕਿਧਰ ਉਧਰ ਛੇੜ ਦਿਆ, ਕਿਧਰ ਉਧਰ ਛੇੜ ਦਿਆ, ਫਿਰ ਦਿੰਦਾ ਹੈਗਾ, ਲੇਕਿਨ ਫੇਂਕ ਦਿੰਦਾ ਹੈਗਾ, ਰੱਖਦਾ ਨਹੀਂ। ਹਾਂ।
ਹਾਂ, ਸਹੀ ਗੱਲ ਹੈ, ਜਿਵੇਂ ਉਹ ਦੇਖੋ ਇੱਕ ਗੁੱਤ ਕਰੀ ਫਿਰਦੀ, ਘਟਾਈ ਫਿਰਦੀ ਹੈ ਨਾ।
ਹਾਂ।
ਚਲੋ ਹੈ ਮਿਹਨਤ ਹੈ, ਮਿਹਨਤ ਹੈ ਜਾਣੀ ਦੀ ਕਿ ਵੀ ਤੁਹਾਨੂੰ ਵੀ ਮਨ ਤਾਂ ਨਹੀਂ ਕਰਦਾ ਹੈਗਾ ਕਿ ਵੀ ਕਿਸਾਨਾਂ ਦਾ ਇੰਨਾ ਨੁਕਸਾਨ ਹੋਵੇ, ਪਰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਦੇ ਵਿੱਚੋਂ ਚਲੋ ਤੁਹਾਨੂੰ ਕੁਝ ਮਿਲ ਗਿਆ, ਤੁਹਾਡੀ ਵੀ ਰੋਟੀ ਪੱਕਦੀ ਹੋ ਗਈ ਜਾਣੀ ਦੀ।
हम सबके मिल गया थोड़ा बहुत खाने के लिए, हाँ, मिल गया।
ਜੋ ਕਰਮਾਂ 'ਚ ਲਿਖਿਆ ਸੀਗਾ ਉਹ ਮਿਲ ਗਿਆ। ਹਾਂ, ਇਹ ਆਪਾਂ ਥੋੜ੍ਹਾ ਕਹਿੰਦਾ ਕਿਸੇ ਦਾ ਨੁਕਸਾਨ ਹੋ ਜਾਏ, ਕੋਈ ਨਹੀਂ ਸੋਚਦਾ ਹੈਗਾ ਕਿ ਕਿਸੇ ਨੂੰ ਨੁਕਸਾਨ ਹੋ ਜਾਏ।
ਕਹਿੰਦੇ ਹੁੰਦੇ ਨਾ ਜੀ ਕਰਮ ਹੈ, ਜਿਹਦੇ ਕਰਮਾਂ 'ਚ ਲਿਖਿਆ ਉਸ ਨੂੰ ਮਿਲ ਜਾਣਾ, ਜਿਹਦੇ ਕਰਮਾਂ 'ਚ ਨਹੀਂ ਲਿਖਿਆ ਉਹਨੂੰ ਨਹੀਂ ਮਿਲਣਾ। ਵੇਖੋ, ਕਈ ਕਿਸਾਨਾਂ ਨੇ ਤੜਕੇ ਕਪੈਨ ਲਾਉਣੀ ਸੀ, ਕਣਕ ਵੱਢਣੀ ਸੀ, ਤਿਆਰੀ ਸੀ, ਰਾਤ ਨੂੰ ਕਣਕ ਲੱਗ ਗਈ, ਪਤਾ ਹੀ ਨਹੀਂ ਸੀ ਵੀ ਇਹ ਭਾਣਾ ਵਾਪਰ ਜੂ। ਜੇ ਵਾਪਰਨ ਦਾ ਪਤਾ ਹੋਵੇ ਤੇ ਆਥਣ ਨੂੰ ਕੋਈ ਨਾ ਕੋਈ ਬੰਦਾ ਪ੍ਰਬੰਧ ਕਰ ਲੈਂਦਾ, ਪਾਣੀ ਦਾ ਪ੍ਰਬੰਧ ਕਰ ਲੈਂਦਾ, ਹੋਰ ਕਿਸ ਤਰ੍ਹਾਂ ਦਾ ਪ੍ਰਬੰਧ ਕਰ ਲੈਂਦਾ, ਪਰ ਪਤਾ ਨਹੀਂ। ਪਰ ਜਿਹਦੇ ਕਰਮਾਂ 'ਚ ਲਿਖਿਆ ਉਦਾਂ ਹੀ ਆ। ਪਰ ਕਿਸਾਨਾਂ ਦਾ ਨੁਕਸਾਨ ਹੋਣਾ ਸੀ ਤੇ ਇਹਨਾਂ ਗਰੀਬਾਂ ਲੋਕਾਂ ਨੂੰ ਜਿਹੜਾ ਰੁਜ਼ਗਾਰ ਮਿਲਣਾ ਸੀ। ਅਸੀਂ ਨਹੀਂ ਕਹਿੰਦੇ ਵੀ ਇਹ ਭਾਣਾ, ਇਹ ਜਿਹੜੀ ਘਟਨਾ ਘਟੀ ਆ, ਹੋਵੇ ਨਾ ਹੋਵੇ, ਪਰਮਾਤਮਾ ਅੱਗੇ ਤੋਂ ਕਿਸੇ ਵਾਸਤੇ ਵੀ, ਪਰ ਬਹੁਤ ਨਿੰਦਣਯੋਗ ਆ ਜਿਹੜੀ ਘਟਨਾ ਘਟੀ ਆ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਜਿਹੜੀ ਸਾਡੇ ਵਿਚਾਰ ਹੈ ਇਹ ਵੀਡੀਓ ਬਾਰੇ ਤੁਹਾਡਾ ਕਿਵੇਂ ਹੈ, ਵੀ ਜਿਹੜੀ ਇਹ ਮੱਚੀ ਸੜੀ ਕਣਕ ਹੈ ਲੋਕਾਂ ਤੋਂ ਲੈ ਕੇ ਤੇ ਜਿਹੜੇ ਚੱਕੀਆਂ ਵਾਲਿਆਂ ਨੂੰ ਵੇਚੀ ਜਾਂਦੀ ਹੈ, ਚੱਕੀਆਂ ਵਾਲੇ ਉਹਦੇ ਵਿੱਚ ਮਿਲਾਵਟ ਕਰ ਦੇਣਗੇ, ਪਰ ਇਹ ਕਣਕ ਕਿਤੇ ਤਾਂ ਜਾਊ ਨਾ, ਕਿਤੇ ਵੱਡੀ ਫੈਕਟਰੀ 'ਚ ਜਾਊਗੀ ਕਣਕ ਵਾਲੀਆਂ 'ਚ, ਕਿਤੇ ਨਾ ਕਿਤੇ ਤਾਂ ਜਾਣੀ ਹੀ ਜਾਣੀ ਹੈ। ਇਹ ਨਹੀਂ ਗਾ ਵੀ ਕਣਕ ਇਹ ਕਿਤੇ ਹੋਰ ਕਿਤੇ ਜਾਊ ਕੰਮ ਆਊਗੀ, ਪਰ ਇਹ ਜਾਣੀ ਚੱਕੀਆਂ ਦੇ ਕੋਲ ਹੀ ਹੈ।
ਬਿਲਕੁਲ, ਜੇਕਰ ਇਹਦੀ ਵਰਤੋਂ ਹੈ ਤਾਂ ਹੀ ਉਹ ਲੈ ਰਹੇ ਆ ਨਾ ਜੀ ਗਾਂ, ਇਹਨਾਂ ਨੂੰ ਮੁੱਲ ਮਿਲ ਰਿਹਾ, ਭਾਵੇਂ ਚਲੋ ਘੱਟ ਮਿਲ ਰਿਹਾ ਹੈ, ਪਰ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਇਹ ਵੀ ਯੂਜ਼ ਹੁੰਦੀ ਪਈ ਹੈ। ਸੋ ਕਿਸਾਨ ਭਰਾਵਾਂ ਦੀ ਗੱਲ ਕਰੀਏ, ਜਿੱਦਾਂ ਤੁਸੀਂ ਕਿਹਾ ਜੀ, ਕਈ ਕਿਸਾਨ ਭਰਾਵਾਂ ਨੂੰ ਦੇਖੋ ਆਪਣੇ ਪੰਜਾਬ ਦੇ ਨੌਜਵਾਨਾਂ ਨੇ, ਬਾਹਰਲੇ ਵਿਦੇਸ਼ਾਂ ਵੀਰਾਂ ਨੇ ਬਹੁਤ ਜਿਹੜੀ ਹੈਗੀ ਹੈ ਮਦਦ ਕੀਤੀ ਆ, ਕਿਸਾਨਾਂ ਨੂੰ ਜਿਹੜੇ ਖਾਤਿਆਂ ਦੇ ਵਿੱਚ ਪੈਸੇ ਵੀ ਪਾਏ, ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜਾ ਇਹਨਾਂ ਦਾ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਅਸੀਂ ਵੀਡੀਓ ਬਣਾਈ, ਉਹ ਤੁਹਾਨੂੰ ਕਿੱਦਾਂ ਲੱਗੀ ਹੈ, ਉਹਦੇ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ।